ਪ੍ਰੀਤ, ਤੁਹਾਨੂੰ ਪਤਾ ਮੇਰੀ ਫਰੈਂਡ ਦਾ ਹਸਬੈਂਡ ਨਾ ਉਹਦੇ ਬਰਥਡੇ ਤੇ ਉਹਨੂੰ ਗੱਡੀ ਗਿਫਟ ਕਰ ਰਿਹਾ।
ਅੱਛਾ ਯਾਰ, ਚੱਲ ਇਹ ਤਾਂ ਵਧੀਆ ਗੱਲ ਆ ਨਾ ਫਿਰ।
ਤੁਹਾਨੂੰ ਪਤਾ ਨਾ ਮੇਰਾ ਵੀ ਬਰਥਡੇ ਆ, ਉਸ ਤੋਂ ਪਹਿਲਾਂ ਨਾ ਮੈਨੂੰ ਵੀ ਗੱਡੀ ਚਾਹੀਦੀ ਆ।
ਯਾਰ ਐਤਕੀ ਤਾਂ ਔਖਾ ਹੋ ਜਾਊਗਾ, ਹਾਂ, ਪਰ ਅਗਲੇ ਬਰਥਡੇ ਤੇ ਤੈਨੂੰ ਗੱਡੀ ਲੈ ਕੇ ਦਊਂ ਪੱਕਾ।
ਯਾਰ, ਮੈਂ ਹਰ ਚੀਜ਼ 'ਚ ਨਾ ਕੰਪਰੋਮਾਈਜ਼ ਨਹੀਂ ਕਰ ਸਕਦੀ। ਮੈਨੂੰ ਨਹੀਂ ਪਤਾ, ਮੈਨੂੰ ਗੱਡੀ ਚਾਹੀਦੀ, ਉਹ ਵੀ ਉਹਦੇ ਬਰਥਡੇ ਤੋਂ ਪਹਿਲਾਂ।
ਯਾਰ ਗਿਫਟੀ, ਤੈਨੂੰ ਪਤਾ ਤਾਂ ਹੈ ਹਜੇ ਕਿੰਨੀ ਤੰਗੀ ਚੱਲੀ ਜਾਂਦੀ ਆ, ਲੈ ਦੂੰ ਅਗਲੇ ਬਰਥਡੇ ਤੇ।
ਜੇ ਤੁਸੀਂ ਮੈਨੂੰ ਗੱਡੀ ਨਹੀਂ ਲੈ ਕੇ ਦਿੱਤੀ ਨਾ, ਤੇ ਮੈਂ ਆਪਦੀ ਮੰਮੀ ਘਰੇ ਚਲ ਜੂੰਗੀ ਤੇ ਦੁਬਾਰਾ ਕਦੀ ਵਾਪਸ ਵੀ ਨਹੀਂ ਆਉਂਗੀ।
ਕੀ ਗੱਲ, ਹਜੇ ਤੱਕ ਮੂੰਹ ਬਣਾ ਰੱਖਿਆ? ਯਾਰ ਭੁੱਖ ਲੱਗੀ ਐ, ਕੁਛ ਖਾਣ ਨੂੰ ਲਿਆ ਦੇ।
ਮੈਂ ਘਰੇ ਕੁਝ ਵੀ ਖਾਣ ਲਈ ਨਹੀਂ ਬਣਾਇਆ।
ਖਾਣ ਲਈ ਨਹੀਂ ਬਣਾਇਆ ਤਾਂ ਬਣਾ ਲਾ ਜਾ ਕੇ, ਫਿਰ ਕੀ ਹੁੰਦਾ?
ਤੁਸੀਂ ਜੋ ਵੀ ਖਾਣਾ ਨਾ ਬਾਹਰੋਂ ਮੰਗਾ ਕੇ ਖਾ ਲਓ, ਮੈਂ ਘਰੇ ਕੁਝ ਨਹੀਂ ਬਣਾਉਣਾ।
ਉਹ ਯਾਰ ਬਣਾ ਦੇ, ਭੁੱਖ ਲੱਗੀ ਹੋਈ ਆ, ਕੀ ਹੋ ਗਿਆ ਤੈਨੂੰ?
ਤੁਹਾਨੂੰ ਪਤਾ ਮੇਰੀਆਂ ਸਾਰੀਆਂ ਫਰੈਂਡ ਦੇ ਹਸਬੈਂਡ ਨਾ ਰੋਜ਼ ਉਹਨਾਂ ਨੂੰ ਡਿਨਰ ਕਰਾਉਣ ਬਾਹਰ ਲੈ ਕੇ ਜਾਂਦੇ ਆ, ਤੇ ਤੁਸੀਂ?
ਉਹ ਯਾਰ ਤੂੰ ਪਤਾ ਨਹੀਂ ਕਿੱਥੋਂ ਰੋਜ਼ ਹੀ ਗਵਾਂਢ ਚੋਂ ਨਵੀਆਂ ਗੱਲਾਂ ਸੁਣ ਸੁਣ ਕੇ ਆ ਜਾਂਦੀ, ਤੁਹਾਡੀਆਂ ਸਹੇਲੀਆਂ ਇਹ ਕਰਦੀਆਂ, ਉਹ ਕਰਦੀਆਂ।